ਜੈ ਸਾਈਂ ਜੀ ਦੀ, ਰੱਬ ਇੱਕ ਜੈ ਸਾਈਂ ਜੀ। 786 SA official channel ਦੇ ਨਾਲ ਜੁੜੀ ਹੋਈ ਹਰ ਇੱਕ ਨੇਕ ਰੂਹ ਨੂੰ ਸਲਾਮ ਹੈ, ਨਿੱਘਾ ਸਵਾਗਤ ਹੈ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਜੋ ਅਪਡੇਟ ਹੈ ਉਹ ਮਿਲਦੀ ਰਹੇ ਬਾਬਾ ਜੀ। ਸੋ ਅੱਜ ਜਿਨ੍ਹਾਂ ਦੀ ਗੱਲ ਕਰਨ ਜਾ ਰਹੇ ਹਾਂ ਜੀ, ਜਿਨ੍ਹਾਂ ਦੀ ਗੱਦੀ ਨੂੰ ਸਾਈਂ ਜੀ ਸਲਾਮ ਕਰਨ ਜਾਂਦੇ ਰਹੇ, ਬਾਪੂ ਜੀ ਸਲਾਮ ਕਰਨ ਜਾਂਦੇ ਰਹੇ, ਗੁੱਗਾ ਜਾਹਰਵੀਰ ਪੀਰ ਜੀ ਦੇ, ਜਿਨ੍ਹਾਂ ਦੇ ਵਰਦਾਨ ਦੇ ਨਾਲ ਹੋਏ ਗੁੱਗਾ ਜਾਹਰਵੀਰ ਪੀਰ, ਪਰਮ ਯੋਗੀ, ਸਤ ਯੋਗੀ ਗੁਰੂ ਗੋਰਖਨਾਥ ਜੀ ਮਹਾਰਾਜ, ਕਿ ਉਹਨਾਂ ਨੇ ਆਪਣੇ ਗੁਰੂ ਮੁਰਸ਼ਿਦ ਨਾਲ ਇੰਨਾ ਪ੍ਰੇਮ ਕੀਤਾ, ਅਦਭੁਤ ਭਗਤੀ, ਗੁਰੂ ਭਗਤੀ ਬਾਬਾ ਜੀ ਦੇਖਣ ਨੂੰ ਮਿਲੀ ਉਹਨਾਂ ਨੂੰ। ਬੜੇ ਹੀ ਪ੍ਰੇਮੀ, ਤਾਂ ਹੀ ਉਹ ਪਰਮ ਯੋਗੀ ਬਣੇ। ਕਿ ਗੁਰੂ ਮੁਰਸ਼ਿਦ ਪਰਖਦੇ ਆ ਬਾਬਾ ਜੀ, ਪਰਖਦੇ ਆ। ਸੋ ਇਸੇ ਤਰ੍ਹਾਂ ਜਿਹੜੇ ਗੁਰੂ ਗੋਰਖਨਾਥ ਜੀ ਸੀ, ਉਹਨਾਂ ਦੇ ਗੁਰੂ ਗੁਰੂ ਮਤਸੇਂਦਰਨਾਥ ਜੀ ਸੀਗੇ। ਗੁਰੂ ਮਤਸੇਂਦਰਨਾਥ ਜੀ ਤੇ ਗੁਰੂ ਗੋਰਖਨਾਥ ਜੀ ਯਾਤਰਾ ਤੇ ਚੱਲ ਪਏ। ਛੋਟੀ ਉਮਰ ਸੀ ਅਜੇ ਗੁਰੂ ਗੋਰਖਨਾਥ ਜੀ ਦੀ, ਬਹੁਤ ਛੋਟੇ ਸੀਗੇ। ਯਾਤਰਾ ਤੇ ਚੱਲ ਪਏ ਤੇ ਉਹਨਾਂ ਦੇ ਮਨ ਦੇ ਵਿੱਚ ਆਈ ਗੱਲ ਵੀ ਜਗਨਨਾਥ ਜੀ ਦੀ ਯਾਤਰਾ ਤੇ ਚੱਲੀਏ। ਦੋਨੋਂ ਜਾ ਰਹੇ ਆ ਤਾਂ ਉੱਥੇ ਨਾ ਇੱਕ ਜਗ੍ਹਾ ਆਉਂਦੀ ਹੈ ਜਿਹਦਾ ਨਾਮ ਹੈ ਕਣਕਗਿਰੀ। ਕਣਕਗਿਰੀ ਦੇ ਵਿੱਚ ਜਦੋਂ ਠਹਿਰੇ ਨਾ, ਉਹ ਮੰਦਿਰ ਦੇ ਵਿੱਚ ਠਹਿਰੇ, ਤਾਂ ਉੱਥੇ ਹੁਣ ਗੁਰੂ ਮਤਸੇਂਦਰਨਾਥ ਜੀ ਨੇ ਗੁਰੂ ਗੋਰਖਨਾਥ ਜੀ ਦੀ ਭਗਤੀ ਦੀ ਪ੍ਰੀਖਿਆ ਲੈਣ ਦਾ ਮਨ ਬਣਾ ਲਿਆ ਕਿ ਦੇਖੀਏ ਬਈ, ਕਿਉਂਕਿ ਗੁਰੂ ਜੋ ਹੈ ਉਹ ਪ੍ਰੀਖਿਆ ਲੈਂਦੇ ਹੈ, ਕਿਉਂਕਿ ਜਿਸ ਭਾਂਡੇ ਦੇ ਵਿੱਚ ਆਪਣੀਆਂ ਰਹਿਮਤਾਂ ਰੱਖਣੀਆਂ ਹੈ, ਉਹ ਭਾਂਡਾ ਕੈਸਾ ਹੈ ਉਹਦੇ ਬਾਰੇ ਉਹ ਜਾਣਦੇ ਨੇ। ਹੁਣ ਜਦੋਂ ਉਹਨਾਂ ਨੇ ਮਨ ਬਣਾਇਆ ਕਿ ਹੁਣ ਮੈਂ ਇਹਨਾਂ ਦੀ ਪ੍ਰੀਖਿਆ ਲਵਾਂਗਾ, ਤਾਂ ਉਹ ਬੜੇ ਪ੍ਰੇਮ ਨਾਲ ਬੋਲੇ ਕਿ ਗੋਰਖਨਾਥ ਪੁੱਤਰ, ਸਾਨੂੰ ਬੜੀ ਭੁੱਖ ਲੱਗੀ ਹੈ ਤੇ ਇਸ ਭੁੱਖ ਦੀ ਸ਼ਾਂਤੀ ਬੜੀ ਜ਼ਰੂਰੀ ਹੈ। ਹੁਣ ਪਹਿਲਾਂ ਤਾਂ ਗੁਰੂ ਗੋਰਖਨਾਥ ਜੀ ਨੂੰ ਪਤਾ ਹੀ ਸੀ ਵੀ ਗੁਰੂ ਇੰਨਾ ਤਾਂ ਖਾਂਦੇ ਨਹੀਂ ਹੈ, ਪਰ ਹੁਣ ਜੇ ਗੁਰੂ ਦਾ ਹੁਕਮ ਹੋਇਆ ਹੈ ਤਾਂ ਗੁਰੂ ਗੋਰਖਨਾਥ ਜੀ ਨੇ ਕਿਹਾ, ਜੀ ਬਿਸਮਿੱਲਾ, ਜੋ ਤੁਹਾਡੀ ਆਗਿਆ ਗੁਰੂਦੇਵ, ਮੈਨੂੰ ਕਰਨਾ ਕੀ ਹੈ ਇਹ ਦੱਸ ਦਿਓ। ਤਾਂ ਇਸ ਤੇ ਗੁਰੂ ਮਤਸੇਂਦਰਨਾਥ ਜੀ ਬੋਲੇ ਕਿ ਪੁੱਤਰ, ਨਗਰ ਤੋਂ ਭਿਕਸ਼ਾ ਮੰਗ ਕੇ ਲੈ ਕੇ ਆਉਣੀ ਪੈਣੀ ਹੈ। ਹੁਣ ਗੁਰੂ ਦੀ ਆਗਿਆ ਸੀ, ਗੁਰੂ ਗੋਰਖਨਾਥ ਜੀ ਨੇ ਬਿਸਮਿੱਲਾ ਕਿਹਾ, ਸਿਰ ਮੱਥੇ ਆਗਿਆ, ਤੇ ਭਿਕਸ਼ਾ ਮੰਗਣ ਚੱਲ ਪਏ ਬਾਬਾ ਜੀ। ਉਹ ਕਹਿੰਦੇ ਆ ਨਾ ਕਿ ਯਾਰ ਜੋ ਵੀ ਕਹਿ ਦੇ ਬਸ ਬਿਸਮਿੱਲਾ, ਆਗੇ ਸਵਾਲ ਨਹੀਂ ਕੋਈ। ਹੁਣ ਚੱਲ ਪਏ ਆ ਨਗਰ ਦੇ ਵਿੱਚ ਭਿੱਖਿਆ ਮੰਗਣ।
ਘਰ ਘਰ ਵਿੱਚ ਜਾਂਦੇ ਆ, ਅਲਖ ਜਗਾਉਂਦੇ ਆ, ਅਲਖ ਨਿਰੰਜਨ, ਅਲਖ ਨਿਰੰਜਨ, ਪਰ ਨਿਰਾਸ਼ਾ ਹੀ ਹੱਥ ਆਉਂਦੀ ਹੈ। ਪਰ ਥੋੜ੍ਹੀ ਜਿਹੀ ਅੱਗੇ ਜਾਂਦੇ ਆ ਤਾਂ ਦੇਖਦੇ ਆ ਕਿ ਇੱਕ ਬ੍ਰਾਹਮਣ ਦਾ ਘਰ ਹੈ। ਤਾਂ ਉਸ ਦੇ ਘਰ ਦੇ ਵਿੱਚ ਬੜੀ ਧੂਮ-ਧਾਮ ਨਾਲ ਸ਼ਰਾਧ ਹੋ ਰਿਹਾ ਹੈ, ਜਿਹਨੂੰ ਵੇਖ ਕੇ ਗੁਰੂ ਗੋਰਖਨਾਥ ਜੀ ਬੜੇ ਖੁਸ਼ ਹੋਏ। ਤਾਂ ਉਸ ਘਰ ਦੇ ਦਰਵਾਜ਼ੇ ਦੇ ਬਾਹਰ ਜਾ ਕੇ ਅਲਖ ਜਗਾਈ, ਅਲਖ ਨਿਰੰਜਨ, ਅਲਖ ਨਿਰੰਜਨ। ਹੁਣ ਜਿਹੜੀ ਉਸ ਘਰ ਦੀ ਮਾਲਕਣ ਸੀ ਨਾ, ਜਦੋਂ ਉਹਨੇ ਦੇਖਿਆ ਕਿ ਇੱਕ ਸੰਤ ਆਏ ਹੈ, ਭਿੱਖਿਆ ਪਾਤਰ ਉਹਨਾਂ ਦੇ ਹੱਥ ਵਿੱਚ, ਯਾਨੀ ਕਿ ਉਹ ਕਾਸਾ ਜਿਹੜਾ ਹੈ ਫਕੀਰ ਦਾ ਹੁੰਦਾ, ਉਹ ਹੱਥ ਵਿੱਚ ਹੈ, ਤਾਂ ਘਰ ਵਿੱਚ ਜਿਹੜੇ ਪਕਵਾਨ ਬਣੇ ਸੀ, ਹਲਵਾ, ਦਹੀਂ ਵੜੇ, ਪਕੌੜੇ, ਖੀਰ, ਜੋ ਵੀ ਸੀ, ਉਹ ਸਾਰੇ ਲੈ ਕੇ ਆਈ ਦੀਵਾਰ ਤੇ। ਤੇ ਗੁਰੂ ਗੋਰਖਨਾਥ ਜੀ ਦੇ ਭਿੱਖਿਆ ਪਾਤਰ ਨੂੰ ਜਿਹੜਾ ਸੀਗਾ ਕਾਸਾ ਸੀ, ਉਹਨੂੰ ਉੱਤੇ ਤੱਕ ਭਰ ਦਿੱਤਾ। ਤੇ ਗੁਰੂ ਗੋਰਖਨਾਥ ਜੀ ਵੀ ਉਹ ਜਿਹੜੇ ਹੁਣ ਵਿਅੰਜਨ ਸੀ ਸਾਰੇ, ਉਹ ਭਿੱਖਿਆ ਪਾਤਰ ਭਰਿਆ ਦੇਖਿਆ ਆਪਣਾ ਤਾਂ ਬੜੇ ਪ੍ਰਸੰਨ ਹੋਏ। ਤਾਂ ਅਲਖ ਨਾਮ ਉਚਾਰਦੇ ਉੱਥੋਂ ਵਾਪਸ ਚੱਲ ਪਏ। ਅਲਖ ਨਿਰੰਜਨ, ਅਲਖ ਨਿਰੰਜਨ ਕਰਦੇ ਉੱਥੋਂ ਵਾਪਸ ਚੱਲ ਪਏ ਤੇ ਭਿਕਸ਼ਾ ਪਾਤਰ ਜਾ ਕੇ ਆਪਣੇ ਗੁਰੂ, ਗੁਰੂ ਮਤਸੇਂਦਰਨਾਥ ਜੀ ਦੇ ਸਾਹਮਣੇ ਲਿਆ ਕੇ ਰੱਖ ਦਿੱਤਾ। ਹੁਣ ਜਦੋਂ ਕੋਈ ਸ਼ਿਸ਼ਯ ਜਿਹੜਾ ਹੈ ਗੁਰੂ ਦਾ, ਗੁਰੂ ਦੀ ਆਗਿਆ ਦਾ ਪਾਲਣ ਕਰਦਾ ਹੈ, ਤਾਂ ਗੁਰੂ ਖੁਸ਼ ਹੁੰਦੇ। ਤਾਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਬੜੇ ਸਵਾਦਿਸ਼ਟ ਭੋਜਨ ਲੈ ਕੇ ਆਏ ਆ। ਗੁਰੂ ਮਤਸੇਂਦਰਨਾਥ ਜੀ ਬੜੇ ਖੁਸ਼ ਹੋਏ। ਉਹਨਾਂ ਨੇ ਹੁਣ ਭੋਜਨ ਗ੍ਰਹਿਣ ਕਰਨਾ ਬਾਬਾ ਜੀ ਸ਼ੁਰੂ ਕੀਤਾ, ਬਿਸਮਿੱਲਾ ਕਹਿ ਕੇ। ਭੋਜਨ ਕਰਦੇ ਗਏ, ਇੱਕ ਇੱਕ ਚੀਜ਼ ਦੀ ਤਾਰੀਫ ਕਰਦੇ ਗਏ। ਉਹਦੇ ਵਿੱਚੋਂ ਨਾ ਇੱਕ ਉੜਦ ਦੀ ਦਾਲ ਦੇ ਦਹੀਂ ਵੜੇ ਸੀ, ਜਿਹੜੇ ਉਹਨਾਂ ਨੂੰ ਬੜੇ ਸਵਾਦ ਲੱਗੇ। ਹੁਣ ਸਾਧ ਨੂੰ ਕੀ ਹੈ ਸਵਾਦਾਂ ਨਾਲ ਬਾਬਾ ਜੀ, ਉਹਨਾਂ ਨੇ ਪ੍ਰੀਖਿਆ ਲੈਣੀ ਸੀ। ਤਾਂ ਜਦੋਂ ਸਾਰਾ ਸਮਾਪਤ ਹੋ ਗਿਆ ਤਾਂ ਕਹਿਣ ਲੱਗੇ ਕਿ ਭੋਜਨ ਤਾਂ ਬੜਾ ਸਵਾਦਿਸ਼ਟ ਹੈ ਗੋਰਖ, ਪਰ ਆਹ ਜਿਹੜੇ ਦਹੀਂ ਵੜੇ ਆ ਨਾ, ਇਹ ਮੈਂ ਇੱਕ ਦੋ ਹੋਰ ਖਾਣੇ ਆ, ਜਾਓ ਮੰਗ ਕੇ ਲੈ ਕੇ ਆਓ। ਹੁਣ ਗੁਰੂ ਮੁਰਸ਼ਿਦ ਦੀ ਆਗਿਆ ਹੈ। ਗੁਰੂ ਗੋਰਖਨਾਥ ਜੀ ਦੁਬਾਰਾ ਬਿਸਮਿੱਲਾ ਕਿਹਾ ਤਾਂ ਦਹੀਂ ਵੜੇ ਮੰਗਣ ਚੱਲ ਪਏ। ਮਨ ਦੇ ਵਿੱਚ ਸੋਚ ਰਹੇ ਆ ਕਿ ਯਾਰ, ਜੇ ਘਰ ਦੀ ਮਾਲਕਿਨ ਨੇ ਦਹੀਂ ਵੜੇ ਦੇਣ ਤੋਂ ਮਨ੍ਹਾ ਕਰ ਦਿੱਤਾ ਤਾਂ ਕੀ ਕਰਾਂਗਾ? ਇਦਾਂ ਹੀ ਸੋਚਦੇ ਵਿਚਾਰਦੇ ਉਸੇ ਹੀ ਦੀਵਾਰ ਦੇ ਬਾਹਰ ਪਹੁੰਚਦੇ ਆ ਤੇ ਅਲਖ ਨਾਮ ਦਾ ਉਚਾਰਨ ਕਰਦੇ ਆ। ਅਲਖ ਨਿਰੰਜਨ, ਅਲਖ ਨਿਰੰਜਨ ਉਚਾਰਨ ਕਰਦੇ ਆ। ਜਿਹੜੀ ਘਰ ਦੀ ਮਾਲਕਣ ਸੀ, ਉਹ ਬੜੇ ਗੁੱਸੇ ਭਰੇ ਸਵਰ ਨਾਲ ਬੋਲੀ ਕਿ ਮੈਂ ਤੈਨੂੰ ਸਾਰਾ ਭੋਜਨ ਦਿੱਤਾ, ਇੰਨਾ ਤੈਨੂੰ ਭੋਜਨ ਭਰ ਕੇ ਦਿੱਤਾ ਵੀ ਤੇਰਾ ਭਿੱਖਿਆ ਪਾਤਰ ਸੀ ਜਿਹੜਾ, ਕਾਸਾ ਜੀ ਜਿਹੜਾ ਉੱਪਰ ਤੱਕ ਭਰ ਗਿਆ, ਪਰ ਹਜੇ ਵੀ ਤੁਹਾਡੀ ਭੁੱਖ ਨਹੀਂ ਮਿਟੀ। ਗੁਰੂ ਗੋਰਖਨਾਥ ਜੀ ਬੜੇ ਨਰਮ ਭਾਸ਼ਾ 'ਚ ਬੋਲੇ ਕਿ ਮਾਤਾ ਜੀ, ਕਿ ਮੇਰੇ ਨਾਲ ਮੇਰੇ ਗੁਰੂਦੇਵ ਨੇ, ਤੁਹਾਡੇ ਤੋਂ ਜਿਹੜਾ ਭੋਜਨ ਮਿਲਿਆ ਮੈਂ ਉਹਨਾਂ ਦੇ ਸਾਹਮਣੇ ਰੱਖ ਦਿੱਤਾ ਜਾ ਕੇ। ਉਹਨਾਂ ਨੇ ਭੋਜਨ ਬੜੇ ਪ੍ਰੇਮ ਨਾਲ ਖਾਧਾ ਤੇ ਇੱਕ ਦੋ ਦਹੀਂ ਵੜੇ ਖਾਣ ਦੀ ਇੱਛਾ ਅਜੇ ਉਹਨਾਂ ਦੀ ਬਾਕੀ ਹੈ, ਜੇ ਤੁਸੀਂ ਦੇ ਦਿਓ ਤੇ ਤੁਹਾਡੀ ਬੜੀ ਕਿਰਪਾ। ਗੁਰੂ ਗੋਰਖਨਾਥ ਜੀ ਦੀ ਇਹ ਗੱਲ ਸੁਣ ਕੇ ਜਿਹੜੀ ਘਰ ਦੀ ਮਾਲਕਣ ਸੀ ਉਹ ਬੋਲੀ ਕਿ ਮੈਨੂੰ ਤਾਂ ਤੂੰ ਹੀ ਭੇਟੂ ਨਜ਼ਰ ਆ ਰਿਹਾ, ਤੇਰੀ ਹੀ ਜੀਭ ਦਹੀਂ ਵੜੇ ਖਾਣ ਨੂੰ ਲਪ ਲਪਾ ਰਹੀ ਹੈ।
ਕਿ ਤੇਰੇ ਮੂੰਹ 'ਚ ਹੀ ਪਾਣੀ ਲੱਗ ਰਿਹਾ ਹੈ, ਗੁਰੂ ਨੂੰ ਐਵੇਂ ਵਿਚਾਰੇ ਨੂੰ ਬਦਨਾਮ ਕਰੀ ਜਾ ਰਿਹਾ ਹੈ। ਗੁਰੂ ਗੋਰਖਨਾਥ ਜੀ ਨੇ ਹੱਥ ਜੋੜੇ, ਬੋਲੇ, ਕਹਿੰਦੇ, ਮਾਤਾ, ਮੈਂ ਕਦੇ ਝੂਠ ਨਹੀਂ ਬੋਲਦਾ, ਤੁਸੀਂ ਮੇਰਾ ਵਿਸ਼ਵਾਸ ਕਰੋ। ਪਰ ਘਰ ਦੀ ਮਾਲਕਣ ਬੋਲੀ ਕਿ ਤੁਹਾਡੇ ਵਰਗੇ ਠੱਗਾਂ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ ਹਾਂ। ਤੁਸੀਂ ਠੱਗ ਹੋ, ਕਿਸੇ ਦਾ ਭਲਾ ਨਹੀਂ ਕਰ ਸਕਦੇ, ਗ੍ਰਸਤੀਆਂ ਨੂੰ ਲੁੱਟ ਕੇ ਖਾਣਾ ਹੀ ਤੁਹਾਡਾ ਧਰਮ ਹੈ। ਹੁਣ ਜ਼ਰਾ ਗੌਰ ਕਰੋ, ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਲੋਕ ਜਿਹੜੇ ਸੀ ਉਹ ਐਸੇ ਕੱਪੜੇ ਪਾ ਕੇ ਸਾਧੂਆਂ ਵਾਲੇ ਦੁਨੀਆ ਨੂੰ ਠੱਗਦੇ ਫਿਰਦੇ ਸੀ ਬਾਬਾ ਜੀ। ਅੱਜ ਕੱਲ੍ਹ ਤਾਂ ਜ਼ਮਾਨਾ ਹੀ ਕੈਸਾ ਚੱਲ ਰਿਹਾ ਹੈ, ਇਸ ਗੱਲ ਨੂੰ ਸਮਝਣਾ ਬਾਬਾ ਜੀ। ਇੱਥੋਂ ਪਤਾ ਲੱਗਦਾ ਹੈ ਕਿ ਜਦੋਂ ਗੁਰੂ ਗੋਰਖਨਾਥ ਹੋਰੀਂ ਹਾਜ਼ਰ ਸੀਗੇ ਔਰ ਉਹ ਤਾਂ ਕਾਫੀ ਯੁੱਗਾਂ ਦੇ ਵਿੱਚ ਰਹੇ ਆ, ਤਾਂ ਉਹਨਾਂ ਟਾਈਮਾਂ ਦੇ ਵਿੱਚ ਵੀ ਦੁਨੀਆ ਦਾ ਇੰਨਾ ਮਾੜਾ ਹਾਲ ਸੀ ਕਿ ਦੁਨੀਆ ਉਦੋਂ ਵੀ ਸਾਧੂਆਂ ਦੇ ਕੱਪੜੇ ਪਾ ਕੇ ਦੁਨੀਆ ਨੂੰ ਠੱਗਦੀ ਫਿਰਦੀ ਸੀ। ਉਹ ਰਾਵਣ ਵੀ ਸਾਧੂ ਦਾ ਹੀ ਭੇਸ ਵਟਾ ਕੇ ਗਿਆ ਸੀ ਨਾ, ਤੇ ਉਦੋਂ ਉਹਨਾਂ ਨੇ ਕਿਹਾ ਸੀ ਵੀ ਹੁਣ ਆਉਣ ਵਾਲੇ ਸਮੇਂ 'ਚ ਲੋਕੀ ਜਿਹੜੇ ਹੈ ਉਹ ਇਸ ਭੇਸ ਦਾ ਗਲਤ ਜਿਹੜਾ ਹੈ ਉਹ ਕਰਮ ਕਰਿਆ ਕਰਨਗੇ ਇਹ ਪਾ ਕੇ। ਤਾਂ ਉਦੋਂ ਵੀ ਠੱਗ ਸੀਗੇ ਤੇ ਉਹਨਾਂ ਨੇ ਕਹਿ ਤਾ ਵੀ ਭਾਈ, ਮੈਂ ਤੁਹਾਡੇ ਵਰਗੇ ਠੱਗਾਂ ਨੂੰ ਜਾਣਦੀ ਹਾਂ, ਤੁਸੀਂ ਧਰਮ ਤੁਹਾਡਾ ਇਹੀ ਹੈ ਵੀ ਲੋਕਾਂ ਨੂੰ ਠੱਗ ਕੇ ਖਾ ਲਓ। ਹੁਣ ਘਰ ਦੀ ਮਾਲਕਿਨ ਜਿਹੜੀ ਹੈ ਉਹ ਬੋਲੀ ਜਾ ਰਹੀ ਹੈ, ਪਰ ਗੁਰੂ ਗੋਰਖਨਾਥ ਜੀ ਫਿਰ ਨਰਮ ਜਿਹੀ ਭਾਸ਼ਾ 'ਚ ਬੋਲੇ ਕਿ ਮਾਤਾ ਜੀ, ਤੁਸੀਂ ਮੇਰੇ ਗੁਰੂ ਦੀ ਇੱਕ ਵਾਰੀ ਇੱਛਾ ਪੂਰੀ ਕਰ ਦਿਓ, ਮੈਂ ਤੁਹਾਡੀ ਹਰ ਪਰੇਸ਼ਾਨੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰੂੰਗਾ। ਹੁਣ ਜਿਹੜੀ ਸੀ ਨਾ ਉਹ ਘਰ ਦੀ ਮਾਲਕਿਨ, ਉਹ ਨਰਮ ਭਾਸ਼ਾ 'ਚ ਬੋਲੀ ਕਿ ਜੋਗੀ, ਕੀ ਹੈ ਤੇਰੇ ਕੋਲ ਜੋ ਮੇਰੀ ਮਨੋਕਾਮਨਾ ਪੂਰੀ ਕਰੇਗਾ? ਤਾਂ ਗੁਰੂ ਗੋਰਖਨਾਥ ਜੀ ਬੋਲੇ, ਮਾਤਾ ਜੀ, ਇੱਕ ਵਾਰ ਕਹਿ ਕੇ ਤਾਂ ਦੇਖੋ, ਮੈਂ ਹਰ ਮਨੋਕਾਮਨਾ ਤੁਹਾਡੀ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗਾ। ਤਾਂ ਹੁਣ ਉਹ ਘਰ ਦੀ ਮਾਲਕਣ ਕਹਿਣ ਲੱਗੀ ਕਿ ਚੱਲ ਠੀਕ ਹੈ, ਜੇ ਉਹਨੇ ਇਦਾਂ ਹੀ ਕਿਹਾ ਨਾ, ਕਹਿਣ ਲੱਗੀ ਕਿ ਚੱਲ ਠੀਕ ਹੈ, ਜੇ ਤੈਨੂੰ ਦਹੀਂ ਵੜੇ ਚਾਹੀਦੇ ਮੈਂ ਦੇਨੀ ਆ, ਤੂੰ ਇਦਾਂ ਕਰ, ਆਪਣੀ ਅੱਖ ਮੈਨੂੰ ਦੇ ਦੇ, ਦੱਸ ਦੇਂਗਾ ਮੈਨੂੰ ਅੱਖ? ਤਾਂ ਗੁਰੂ ਗੋਰਖਨਾਥ ਜੀ ਬੋਲੇ, ਮਾਤਾ, ਆਪਣੇ ਗੁਰੂ ਲਈ ਮੈਂ ਆਪਣੀ ਜਾਨ ਦੇ ਸਕਦਾ, ਅੱਖ ਦੀ ਕਿਹੜੀ ਗੱਲ ਹੈ, ਜਾਓ ਤੁਸੀਂ ਦਹੀਂ ਵੜੇ ਲੈ ਕੇ ਆਓ। ਹੁਣ ਇੰਨੀ ਗੱਲ ਕਹਿ ਕੇ ਉਹ ਜਿਹੜੀ ਘਰ ਦੀ ਮਾਲਕਣ ਸੀ ਉਹ ਦਹੀਂ ਵੜੇ ਲੈਣ ਨੂੰ ਮੁੜੀ, ਤਾਂ ਗੁਰੂ ਗੋਰਖਨਾਥ ਜੀ ਨੇ ਕੀ ਕੀਤਾ, ਉਂਗਲੀ ਆਪਣੀ ਅੱਖ ਦੇ ਵਿੱਚ ਮਾਰੀ, ਪੁਤਲੀ ਨੂੰ ਜਿਹੜੀ ਸੀ ਜ਼ੋਰ ਨਾਲ ਝਟਕਾ ਦਿੱਤਾ, ਮਾਰ ਕੇ ਅੱਖ ਬਾਹਰ ਕੱਢ ਲਈ। ਹੁਣ ਜਿਹਦੇ ਕਰਕੇ ਉਹਨਾਂ ਦੀ ਅੱਖਾਂ 'ਚੋਂ ਖੂਨ ਟਪਕਣ ਲੱਗ ਗਿਆ ਬਾਬਾ ਜੀ। ਜਦੋਂ ਉਹ ਘਰ ਦੀ ਮਾਲਕਣ ਦਹੀਂ ਵੜਾ ਲੈ ਕੇ ਆਈ ਤਾਂ ਗੁਰੂ ਗੋਰਖਨਾਥ ਜੀ ਦਾ ਆਹ ਰੰਗ ਦੇਖ ਕੇ ਉਹਦੇ ਹੋਸ਼ ਉੱਡ ਗਏ। ਮਨ ਹੀ ਮਨ ਬੜੀ ਦੁਖੀ ਹੋਈ ਤੇ ਦਹੀਂ ਵੜਾ ਦੇ ਕੇ ਜਾਣ ਲੱਗੀ ਤਾਂ ਗੁਰੂ ਗੋਰਖਨਾਥ ਜੀ ਬੋਲੇ, ਮਾਤਾ, ਅੱਖ ਤਾਂ ਲੈ ਜਾਓ। ਤਾਂ ਘਰ ਦੀ ਮਾਲਕਣ ਬੋਲੀ ਕਿ ਬੇਟਾ, ਮੈਂ ਤੇਰੀ ਅੱਖ ਲੈ ਕੇ ਕੀ ਕਰਾਂਗੀ? ਮੈਂ ਤਾਂ ਤੁਹਾਡੀ ਗੁਰੂ ਭਗਤੀ ਦੇਖ ਕੇ ਹੀ ਇੰਨੀ ਦੁਖੀ ਹੋ ਰਹੀ ਹਾਂ, ਆਪਣੇ ਆਪ ਨੂੰ ਇੰਨਾ ਕੋਸ ਰਹੀ ਹਾਂ, ਮੈਨੂੰ ਮਾਫ ਕਰ ਦਿਓ ਕਿ ਤੁਸੀਂ ਵਾਕਈ ਆਪਣੇ ਗੁਰੂ ਦੇ ਸੱਚੇ ਭਗਤ ਹੋ, ਸੱਚੇ ਆਸ਼ਿਕ ਹੋ, ਸੱਚੇ ਮੁਰੀਦ ਹੋ। ਹੁਣ ਇੰਨਾ ਸੁਣ ਕੇ ਗੁਰੂ ਗੋਰਖਨਾਥ ਜੀ ਨੇ ਆਪਣੀ ਜਿਹੜੀ ਪੁਤਲੀ ਸੀ ਅੱਖ ਦੀ, ਉਹ ਉੱਥੇ ਹੀ ਧਰ ਕੇ ਇਦਾਂ ਤਾਂ ਉੱਪਰ ਗਿੱਲਾ ਕੱਪੜਾ ਬੰਨ੍ਹ ਲਿਆ ਅੱਖ ਦੇ ਇੱਥੇ ਹੀ ਰੱਖ ਕੇ, ਕਿਉਂਕਿ ਉਹ ਚਾਹੁੰਦੇ ਸੀ ਵੀ ਗੁਰੂ ਨੂੰ ਇਹ ਗੱਲ ਦਾ ਪਤਾ ਨਾ ਲੱਗੇ, ਗੁਰੂ ਮਤਸੇਂਦਰ ਨਾਥ ਜੀ ਨੂੰ। ਪਰ ਹੁਣ ਗੁਰੂ ਤੋਂ ਕੀ ਛੁਪਿਆ ਹੈ ਬਾਬਾ ਜੀ। ਜਦੋਂ ਹੁਣ ਇੱਕ ਹੱਥ ਤੇ ਇੱਕ ਹੱਥ ਆਪਣਾ ਅੱਖ ਤੇ ਰੱਖਿਆ ਹੈ, ਦੂਜੇ ਹੱਥ ਵਿੱਚ ਦਹੀਂ ਵੜਾ ਲੈ ਕੇ ਜਦੋਂ ਗੁਰੂ ਮਤਸੇਂਦਰਨਾਥ ਜੀ ਦੇ ਸਾਹਮਣੇ ਪਹੁੰਚੇ, ਦਹੀਂ ਵੜਾ ਰੱਖਿਆ ਤੇ ਗੁਰੂਦੇਵ ਬੋਲੇ ਕਿ ਇੱਕ ਹੀ ਦਹੀਂ ਵੜਾ ਮਿਲਿਆ ਹੈ? ਤੇ ਗੁਰੂ ਗੋਰਖਨਾਥ ਜੀ ਬੋਲੇ, ਗੁਰੂ, ਇੱਕ ਹੀ ਦਹੀਂ ਵੜਾ ਮਿਲਿਆ ਹੈ। ਤਾਂ ਗੁਰੂ ਮਤਸੇਂਦਰਨਾਥ ਜੀ ਨੇ ਕਿਹਾ ਕਿ ਭਾਈ, ਇਹ ਅੱਖ ਤੇ ਪੱਟੀ ਕਿਉਂ ਬੰਨ੍ਹੀ ਹੈ? ਤੇ ਉਹ ਕਹਿਣ ਲੱਗੇ ਗੁਰੂ ਗੋਰਖਨਾਥ ਜੀ ਕਿ ਇਹ ਜੀ ਵੈਸੇ ਹੀ ਬੰਨ੍ਹੀ ਹੈ, ਇੱਥੇ ਦਰਦ ਹੋ ਰਿਹਾ ਸੀ। ਤੇ ਗੁਰੂ ਮਤਸੇਂਦਰਨਾਥ ਜੀ ਬੋਲੇ, ਲਿਆ ਦਿਖਾ ਤਾਂ ਮੈਨੂੰ ਜ਼ਰਾ, ਦਰਦ ਕਿਉਂ ਹੋ ਰਹੀ ਹੈ? ਉਹ ਜਦੋਂ ਲਾਹੀ ਤਾਂ ਉਹ ਸਾਹਮਣੇ ਆ ਗਈ। ਫਿਰ ਗੁਰੂ ਗੋਰਖਨਾਥ ਜੀ ਬੋਲੇ ਕਿ ਉਹ ਘਰ ਦੀ ਜਿਹੜੀ ਮਾਲਕਣ ਸੀ, ਉਹਨੇ ਦਹੀਂ ਵੜੇ ਦੇ ਬਦਲੇ ਮੇਰੇ ਕੋਲੋਂ ਅੱਖ ਮੰਗੀ ਸੀ। ਮੈਂ ਅੱਖ ਉਹਨੂੰ ਦਿੱਤੀ, ਉਹਨੇ ਅੱਖ ਵੀ ਨਹੀਂ ਲਈ ਤੇ ਦਹੀਂ ਵੜਾ ਦਿੱਤਾ। ਵੀ ਦਹੀਂ ਵੜਾ ਮੈਨੂੰ ਇੱਕ ਦਿੱਤਾ ਤੇ ਅੱਖ ਵੀ ਨਹੀਂ ਲਈ ਮੇਰੀ। ਹੁਣ ਇਹ ਜਦੋਂ ਘਟਨਾ ਗੁਰੂ ਗੋਰਖਨਾਥ ਜੀ ਕੋਲੋਂ ਸੁਣੀ ਨਾ ਗੁਰੂ ਮਤਸੇਂਦਰਨਾਥ ਜੀ ਨੇ, ਬੜੇ ਨਾਰਾਜ਼ ਹੋਏ। ਆਪਣੇ ਗੁਰੂ ਨੂੰ ਨਾਰਾਜ਼ ਹੁੰਦਿਆਂ ਦੇਖ ਕੇ ਬੋਲੇ ਗੁਰੂ ਗੋਰਖਨਾਥ ਜੀ ਕਿ ਗੁਰੂਦੇਵ, ਇਹ ਸਭ ਗਲਤਫਹਿਮੀ ਦੀ ਵਜ੍ਹਾ ਕਰਕੇ ਹੋਇਆ ਹੈ। ਇਹਦੇ ਵਿੱਚ ਉਸ ਘਰ ਦੀ ਮਾਲਕਣ ਦਾ ਕੋਈ ਦੋਸ਼ ਨਹੀਂ ਹੈ, ਕਿਉਂਕਿ ਠੱਗ ਠੋਰ ਸਾਧਾਂ ਵਾਲੇ ਕੱਪੜੇ ਪਾ ਕੇ ਹੀ ਜਾਂਦੇ ਹੈ, ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹੈ ਤਾਂ ਆ ਜਾਂਦੇ ਹੈ। ਉਹਨੂੰ ਲੱਗਿਆ ਕਿ ਅਸੀਂ ਵੀ ਇਦਾਂ ਦੇ ਹਾਂ, ਇਸ ਲਈ ਉਹਦਾ ਕੋਈ ਦੋਸ਼ ਨਹੀਂ ਹੈ, ਉਹਨੂੰ ਮਾਫ ਕਰ ਦਿਓ। ਤੇ ਗੁਰੂ ਮਤਸੇਂਦਰਨਾਥ ਜੀ ਬੋਲੇ ਕਿ ਪੁੱਤਰ, ਜਦ ਤੁਸੀਂ ਹੀ ਉਹਨੂੰ ਮਾਫ ਕਰ ਦਿੱਤਾ ਹੈ ਤੇ ਅਸੀਂ ਕੌਣ ਆ ਉਹਨੂੰ ਨਾ ਮਾਫ ਕਰਨ ਵਾਲੇ? ਤੇ ਗੁਰੂ ਗੋਰਖਨਾਥ ਜੀ ਬੋਲੇ ਕਿ ਇਹ ਸਭ ਤੁਹਾਡਾ ਹੀ ਤਾਂ ਸਿਖਾਇਆ ਹੈ ਗੁਰੂ ਜੀ। ਤਾਂ ਉਸ ਵਕਤ ਗੁਰੂ ਮਤਸੇਂਦਰਨਾਥ ਜੀ ਬੋਲੇ ਕਿ ਪੁੱਤਰ, ਅੱਜ ਮੈਨੂੰ ਪੂਰਨ ਵਿਸ਼ਵਾਸ ਹੋ ਗਿਆ ਕਿ ਮੈਨੂੰ ਅਸਲੀ ਆਪਣਾ ਗੁਰੂ ਭਗਤ ਚੇਲਾ ਮਿਲ ਗਿਆ ਹੈ, ਆਪਣਾ ਮੁਰੀਦ ਮਿਲ ਗਿਆ ਹੈ। ਜਿੱਦਾਂ ਗੁਰੂ ਗੋਰਖਨਾਥ ਜੀ ਕਹਿੰਦੇ, "ਤੁਝੇ ਮਿਲ ਗਿਆ ਪੁਜਾਰੀ, ਮੁਝੇ ਮਿਲ ਗਿਆ ਠਿਕਾਣਾ।" ਤਾਂ ਉਹ ਕਹਿੰਦੇ, ਅੱਜ ਮੈਨੂੰ ਗੁਰੂ ਭਗਤ ਚੇਲਾ ਮਿਲ ਗਿਆ ਹੈ ਤੇ ਮੈਨੂੰ ਯਕੀਨ ਹੋ ਗਿਆ ਕਿ ਤੂੰ ਹੀ ਮੇਰਾ ਨਾਮ ਦੁਨੀਆ ਤੇ ਰੋਸ਼ਨ ਕਰੇਂਗਾ ਔਰ ਮੇਰੀ ਇੱਛਾ ਪੂਰਤੀ ਲਈ ਜੇ ਜਾਨ ਵੀ ਦੇਣੀ ਪਈ ਤੇ ਕਦੇ ਹਿਚਕਚਾਏਂਗਾ ਨਹੀਂ। ਉਸ ਦਿਨ ਗੁਰੂ ਮਤਸੇਂਦਰਨਾਥ ਜੀ ਨੇ ਕਿਹਾ ਕਿ ਮੈਂ ਵੀ ਤੁਹਾਨੂੰ ਬ੍ਰਹਮਾਂਡ ਦੀਆਂ ਹਰ ਗੁਪਤ ਜਿਹੜੀਆਂ ਵਿੱਦਿਆ ਹੈ, ਜਿਹੜੀ ਗਿਆਨ ਹੈ, ਉਹ ਸਿਖਾਵਾਂਗਾ, ਪਰਿਪੂਰਨ ਕਰ ਦਊਂਗਾ। ਤਾਂ ਗੁਰੂ ਗੋਰਖਨਾਥ ਜੀ ਨੇ ਆਪਣਾ ਸਿਰ ਜਿਹੜਾ ਹੈ ਉਹ ਗੁਰੂ ਮਤਸੇਂਦਰਨਾਥ ਜੀ ਦੇ ਚਰਨਾਂ ਦੇ ਵਿੱਚ ਝੁਕਾ ਦਿੱਤਾ। ਤਾਂ ਗੁਰੂ ਮਤਸੇਂਦਰਨਾਥ ਜੀ ਨੇ ਗੁਰੂ ਗੋਰਖਨਾਥ ਜੀ ਨੂੰ ਚਰਨਾਂ ਤੋਂ ਉਠਾ ਕੇ ਆਪਣੇ ਸੀਨੇ ਨਾਲ ਲਾਇਆ ਤੇ ਅੱਖ ਦੀ ਜਿਹੜੀ ਪੱਟੀ ਸੀ ਖੋਲ੍ਹੀ ਤੇ ਪੁਤਲੀ ਨੂੰ ਨਾ ਇੱਕ ਸਵੱਛ ਪਾਣੀ ਨਾਲ, ਜਲ ਨਾਲ ਧੋਇਆ ਤੇ ਫਿਰ ਉਸੇ ਤਰੀਕੇ ਪੁਤਲੀ ਜਿਹੜੀ ਹੈ ਅੱਖ ਦੇ ਵਿੱਚ ਲਾ ਕੇ ਵਿਧੀ ਪੂਰਵਕ ਉਹਨਾਂ ਨੇ ਮੰਤਰ ਕੁਝ ਜਾਪ ਕੀਤੇ। ਤਾਂ ਕਹਿੰਦੇ ਜਿਹਦੇ ਨਾਲ ਅੱਖ ਜਿਹੜੀ ਸੀ ਉਹ ਪਹਿਲਾਂ ਵਰਗੀ ਹੋ ਗਈ ਤੇ ਦਰਦ ਵੀ ਨਹੀਂ ਕੋਈ ਰਿਹਾ। ਹੁਣ ਇਸ ਤਰੀਕੇ ਗੁਰੂ ਮਤਸੇਂਦਰਨਾਥ ਜੀ ਨੂੰ ਯੋਗਿਆ ਚੇਲਾ ਮਿਲਿਆ ਤਾਂ ਗੁਰੂ ਗੋਰਖਨਾਥ ਜੀ ਨੂੰ ਇੱਕ ਯੋਗਿਆ ਗੁਰੂ ਮਿਲੇ। ਔਰ ਗੁਰੂ ਮਤਸੇਂਦਰਨਾਥ ਜੀ ਨੇ ਸਾਰੀ ਵਿੱਦਿਆ ਦੇ ਵਿੱਚ ਜੋ ਵੀ ਗਿਆਨ ਸੀ, ਗੁਪਤ ਗਿਆਨ ਸੀ ਬ੍ਰਹਮਾਂਡ ਦਾ, ਉਹ ਗੁਰੂ ਗੋਰਖਨਾਥ ਜੀ ਦੀ ਝੋਲੀ ਦੇ ਵਿੱਚ ਪਾਇਆ ਬਾਬਾ ਜੀ, ਬ੍ਰਹਮ ਦਾ ਗਿਆਨ। ਔਰ ਗੁਰੂ ਗੋਰਖਨਾਥ ਜੀ ਬਾਰੇ ਆਪਾਂ ਸਾਰੇ ਜਾਣਦੇ ਹੋ, ਬੜੇ ਮਹਾਨ ਸਿੱਧ ਪਰਮ ਯੋਗੀ ਹੋਏ ਨੇ ਬਾਬਾ ਜੀ। ਔਰ ਜਦੋਂ ਗੁਰੂ ਮੁਰਸ਼ਦ ਪ੍ਰਸੰਨ ਹੋ ਜਾਣ, ਖੁਸ਼ ਹੋ ਜਾਣ, ਸਾਰਾ ਕੁਝ ਦੇ ਦਿੰਦੇ ਆ ਬਾਬਾ ਜੀ। ਬੰਦਾ ਚਾਹਵੇ ਨਾ ਚਾਹਵੇ, ਝੋਲੀ ਭਰ ਦਿੰਦੇ ਮੁਰਾਦਾਂ ਨਾਲ ਬਾਬਾ ਜੀ। ਪਰਖਦੇ ਜ਼ਰੂਰ ਹੈ ਕਿ ਉਹ ਭਾਂਡਾ ਆਖਰ ਹੈ ਕੈਸਾ ਹੈ।
ਕੱਚਾ ਹੈ ਕਿ ਪੱਕਾ ਹੈ, ਕਿਉਂਕਿ ਜਿਸ ਵਿੱਚ ਉਹ ਰਹਿਮਤਾਂ ਰੱਖਣੀਆਂ ਹੈ, ਉਹ ਤਾਕਤਾਂ ਰੱਖਣੀਆਂ ਹੈ, ਉਹ ਗਿਆਨ ਜਿਹੜਾ ਗੁਰੂ ਨੇ ਆਪਣਾ ਰੱਖਣਾ ਹੈ ਕਿ ਉਹ ਭਾਂਡਾ ਉਸ ਦੇ ਲਾਇਕ ਵੀ ਹੈ ਕਿ ਨਹੀਂ, ਇਸ ਲਈ ਉਹ ਪ੍ਰੀਖਿਆ ਲੈਂਦੇ ਨੇ ਬਾਬਾ ਜੀ। ਔਰ ਗੁਰੂ ਗੋਰਖਨਾਥ ਜੀ ਨੇ ਵੀ ਆਪਣੇ ਗੁਰੂ ਦੇ ਪ੍ਰਤੀ ਐਸੀ ਭਗਤੀ, ਐਸੀ ਮੁਰੀਦਗੀ, ਐਸਾ ਇਸ਼ਕ ਕੀਤਾ ਜੋ ਇੱਕ ਮਿਸਾਲ ਹੈ ਬਾਬਾ ਜੀ, ਗੁਰੂ ਮੁਰਸ਼ਦ ਤੇ ਮੁਰੀਦਾਂ ਦੇ ਦੁਨੀਆ ਦੇ ਵਿੱਚ। ਉਹ ਸਾਰਿਆਂ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਜੈ ਬਾਪੂ ਜੀ ਬ੍ਰਹਮ ਯੋਗੀ ਜੀ ਮਹਾਰਾਜ ਜੀ, ਗੁਰੂ ਗੋਰਖਨਾਥ ਸਵਾਮੀ ਜੀ ਮਹਾਰਾਜ, ਗੁਰੂ ਮਤਸੇਂਦਰ ਨਾਥ ਜੀ, ਜੈ ਸਾਈਂ ਜੀ ਦੀ, ਜੈ ਬਾਬਾ ਮੁਰਾਦ ਸ਼ਾਹ ਵਲੀ ਜੀ। ਅਲਖ ਨਿਰੰਜਨ।